ਗਰਮੀਆਂ ਦੇ ਦਿਨ ਚੱਲ ਰਹੇ ਹਨ। ਇਹ ਜਿਹੜੇ ਮਹੀਨੇ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਸਿੱਖਿਅਕ ਅਦਾਰਿਆਂ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ ਨੇ। ਛੁੱਟੀਆਂ ਹੋਣ ਤੋਂ ਪਹਿਲਾਂ ਹੀ ਬੱਚਿਆਂ ਦੀ ਪਲਾਨਿੰਗ ਚੱਲ ਜਾਂਦੀ ਹੈ ਕਿ ਅਸੀਂ ਮਾਸੀ ਕੋਲ, ਮਾਮੇ ਕੋਲ, ਨਾਨਕੇ ਜਾਂ ਭੂਆ ਕੋਲ ਜਾਂ ਕਿਤੇ ਸਮਰ ਕੈਂਪ ਤੇ ਵਕੇਸ਼ਨ ਲਈ ਜਾਣਾ ਹੁੰਦਾ, ਉਹਨਾਂ ਛੁੱਟੀਆਂ ਕੱਟਣ ਜਾਣਾ ਹੁੰਦਾ ਆ ਔਰ ਪਹਿਲਾਂ ਤੋਂ ਹੀ ਪਲਾਨਿੰਗਾਂ ਸ਼ੁਰੂ ਹੋ ਜਾਂਦੀਆਂ ਨੇ। ਪਰ ਅਸੀਂ ਜੋ ਤੁਹਾਨੂੰ ਅੱਜ ਇੱਥੇ ਖਬਰ ਦਿਖਾ ਰਹੇ ਹਾਂ, ਜੋ ਇੱਕ ਸਮਰ ਕੈਂਪ ਦੇ ਵਿੱਚ ਲੈ ਕੇ ਆਏ ਹਾਂ, ਇਹ ਸਮਰ ਕੈਂਪ ਬਹੁਤ ਹੀ ਵਿਲੱਖਣ ਹੈ, ਜਿਸ ਦੇ ਵਿੱਚ ਇਹ ਛੋਟੇ ਛੋਟੇ ਬੱਚੇ ਜਿਹੜੇ ਆ ਬਹੁਤ ਹੀ ਵਡਭਾਗੇ ਔਰ ਕਰਮਾਂ ਭਾਗਾਂ ਵਾਲੇ ਨੇ, ਜੋ ਕਿ ਇੱਕ ਵੱਖਰਾ ਸਮਰ ਕੈਂਪ ਜਿਹੜਾ ਆ ਇਹਨਾਂ ਨੇ ਜੁਆਇਨ ਕੀਤਾ ਆ। ਤੁਹਾਨੂੰ ਦੱਸ ਦਈਏ, ਸਾਡੀ ਟੀਮ ਪਹੁੰਚੀ ਹੈ ਅੱਜ ਸਿੰਘ ਸਭਾ ਗੁਰਦੁਆਰਾ ਹਰਨਾਮ ਨਗਰ, ਜਿੱਥੇ ਸਮਰ ਕੈਂਪ ਲਗਾਇਆ ਗਿਆ ਗਰਮੀਆਂ ਦੇ ਵਿੱਚ, ਜੋ ਇਹ ਬੱਚਿਆਂ ਲਈ ਲਗਾਇਆ ਗਿਆ ਆ ਇਹਨਾਂ ਨੂੰ ਗੁਰਮਤਿ ਦੀ ਸਿੱਖਿਆ ਦੇਣ ਲਈ। ਇਹ ਸਭ ਤੋਂ ਵਧੀਆ ਔਰ ਵੱਖਰਾ ਉਪਰਾਲਾ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਕੀਤਾ ਗਿਆ ਆ, ਜਿਨ੍ਹਾਂ ਨੇ ਬੱਚਿਆਂ ਲਈ ਆਪਣੇ ਤੌਰ ਤੇ ਉਪਰਾਲਾ ਕੀਤਾ ਹੈ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਆਓ ਤੁਹਾਨੂੰ ਛੋਟੇ ਛੋਟੇ ਬੱਚਿਆਂ ਨਾਲ ਮਿਲਾਵਾਂਗੇ। ਅਸੀਂ ਇੱਥੇ ਆ ਕੇ ਦੇਖਿਆ ਕਿ ਬੱਚਿਆਂ ਨੇ ਗੁਰਬਾਣੀ ਕੰਠ ਕੀਤੀ ਔਰ ਕੁਛ ਹੀ ਦਿਨਾਂ ਦੇ ਵਿੱਚ ਇਹ ਬਹੁਤ ਜਲਦੀ ਗੁਰਬਾਣੀ ਨਾਲ ਜੁੜ ਕੇ, ਇਹਦੀ ਸਿੱਖਿਆ ਲੈ ਕੇ ਔਰ ਆਪਣੇ ਆਪ ਨੂੰ ਆਪਣਾ ਜੀਵਨ ਸਫਲਾ ਬਣਾ ਰਹੇ ਹਨ। ਸੋ ਇੱਥੇ ਇਹ ਨਹੀਂ ਕਿ ਸਿੱਖ ਧਰਮ ਦੇ ਹੀ ਬੱਚੇ ਹਨ, ਇਸ ਸਮਰ ਕੈਂਪ ਦੇ ਵਿੱਚ ਵੱਖ-ਵੱਖ ਧਰਮਾਂ ਦੇ ਬੱਚੇ ਹਨ ਜੋ ਕਿ ਗੁਰਬਾਣੀ ਦੀ ਸਿੱਖਿਆ ਲੈ ਰਹੇ ਨੇ। ਆਓ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਪਹਿਲਾਂ ਤਾਂ ਮੈਨੂੰ ਆਪਣਾ ਨਾਂ ਦੱਸੋ ਤੇ ਇਹ ਸਮਰ ਕੈਂਪ ਜਿਹੜਾ ਤੁਸੀਂ ਸ਼ੁਰੂ ਕੀਤਾ, ਇਹ ਕਿੱਦਾਂ ਤੁਹਾਡੇ ਆਇਆ ਮਨ 'ਚ ਕਿ ਇਹ ਸ਼ੁਰੂ ਕੀਤਾ ਜਾਏ?
ਮੇਰਾ ਨਾਮ ਹਰਬੰਸ ਸਿੰਘ ਹੰਸਪਾਲ ਹੈ ਜੀ, ਮੈਂ ਸਕੱਤਰ ਹਾਂ ਗੁਰਦੁਆਰਾ ਸਾਹਿਬ ਦਾ। ਮਨ 'ਚ ਤੇ ਸਾਡੇ ਪਿਛਲੇ ਸਾਲ ਵੀ ਲਾਇਆ ਸੀ, ਅੱਗੇ ਵੀ ਅਸੀਂ ਆਏ ਬਗਾਏ ਹਰ ਸਾਲ ਇਸ ਗੁਰਦੁਆਰੇ ਵਿੱਚ ਬਹੁਤ ਲੰਬੇ ਸਮੇਂ ਤੋਂ ਅਸੀਂ ਜਿਹੜੇ ਬੱਚੇ ਸਾਡੇ ਸਾਨੂੰ ਪੰਜਾਂ ਬਾਣੀਆਂ ਦਾ ਪਾਠ ਜ਼ਬਾਨੀ ਸੁਣਾਉਂਦੇ ਆ, ਉਹਨਾਂ ਬੱਚਿਆਂ ਨੂੰ ਅਸੀਂ ਸਾਰਿਆਂ ਨੂੰ ਹਰ ਸਾਲ ਨਗਦ ਇਨਾਮ ਦਿੰਦੇ ਹਾਂ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਜਦੋਂ ਪੁਰਬ ਹੁੰਦਾ, ਉਸ ਗੁਰਪੁਰਬ 'ਤੇ ਬੱਚਿਆਂ ਕੋਲੋਂ ਜ਼ਬਾਨੀ ਪਾਠ ਸੁਣਿਆ ਜਾਂਦਾ। ਜਿਹੜੇ ਬੱਚੇ ਜਿੰਨੀਆਂ ਬਾਣੀਆਂ ਨੂੰ ਕੰਠ ਆਉਂਦੀਆਂ, ਉਹਨਾਂ 100 ਰੁਪਇਆ ਘੱਟ ਤੋਂ ਘੱਟ ਅਸੀਂ ਦਿੰਦੇ ਹਾਂ ਇੱਕ ਬੱਚੇ ਨੂੰ। ਉਸ ਕਰਕੇ ਸ਼ਾਮ ਨੂੰ ਬੱਚੇ ਜੁੜ ਜਾਂਦੇ ਆ। ਜਿਹੜਾ ਤੁਸੀਂ ਸਵਾਲ ਕੀਤਾ ਵੀ ਤੁਹਾਨੂੰ, ਇਹ ਤੇ ਸਾਡੇ ਮਨ ਦੀ ਬਹੁਤ ਵੱਡੀ ਖਾਹਿਸ਼ ਸੀਗੀ ਵੀ ਜਿਹੜੇ ਇਸ ਮੁਹੱਲੇ ਦੇ ਬੱਚੇ ਆ, ਨਹੀਂ ਬਲਕਿ ਦੂਜੇ ਮੁਹੱਲੇ 'ਚ ਵੀ ਆ, ਕੁਛ ਬੱਚੇ ਉਹਨਾਂ ਦੇ ਰਿਸ਼ਤੇਦਾਰ ਆਏ ਨੇ ਮੰਡੀ ਗੋਬਿੰਦਗੜ੍ਹ ਤੋਂ, ਦੁੱਗਰੀ ਤੋਂ, ਇੱਧਰੋਂ ਬੱਚੇ ਬੱਚੇ ਆਏ ਨੇ, ਉਹਨਾਂ ਨੂੰ ਅਸੀਂ ਆਖਿਆ ਭੇਜੋ ਇੱਥੇ, ਕੋਈ ਗੱਲ ਨਹੀਂ। ਬਾਕੀ ਸਾਡੇ ਇੱਥੇ ਬਹੁਤ ਸਾਰੇ ਪ੍ਰਵਾਸੀ ਪਰਿਵਾਰ ਰਹਿੰਦੇ ਨੇ, ਉਹਨਾਂ ਦੇ ਬੱਚੇ ਕੁਛ ਆਏ ਨੇ ਕੈਂਪ 'ਤੇ, ਕੁਛ ਨਹੀਂ ਆ ਸਕੇ। ਸ਼ਾਮ ਨੂੰ ਬੱਚੇ, ਸ਼ਾਮ ਨੂੰ ਸੋਦਰ ਦੇ ਰਾਤ ਟਾਈਮ 'ਤੇ ਵੀ ਬੱਚੇ ਆਉਂਦੇ ਆ।
ਇਹ ਸਾਡੇ ਮਨ ਦੀ ਖਾਹਿਸ਼ ਸੀ ਪੂਰੀ ਕਮੇਟੀ ਸਾਡੀ ਦੀ ਕਿ ਇਹਨਾਂ ਬੱਚਿਆਂ ਨੂੰ ਗੁਰਮਤਿ ਵੱਲ ਪਾਸੇ ਲਾਇਆ ਜਾਵੇ। ਔਰ ਸਾਡੀ ਕਮੇਟੀ ਵਿੱਚ ਕੋਈ ਵੀ ਐਸਾ ਬੰਦਾ ਨਹੀਂ ਹੈ ਜਿਹੜਾ ਕਹੇਗਾ ਵੀ ਨਹੀਂ, ਅਸੀਂ ਸਾਰੇ ਇਸ ਗੱਲ ਦੇ ਕਾਇਲ ਹੁੰਦੇ ਹਾਂ। ਤੇ ਦਾਸ ਦੀ ਡਿਊਟੀ ਇਸ ਕਰਕੇ ਲੱਗ ਜਾਂਦੀ ਹੈ ਕਿ ਮੈਂ ਸਕੱਤਰ ਗੁਰਦੁਆਰਾ ਤੇ ਮੈਨੂੰ ਆਉਣਾ ਹੀ ਪੈਂਦਾ ਨਾਲ ਬੱਚਿਆਂ ਦੇ, ਸ਼ਾਮ ਨੂੰ ਵੀ ਆਵੇਗਾ ਵੀ ਬੱਚਿਆਂ ਦਾ। ਮੇਰਾ ਮਨ ਦਾ ਚਾਅ ਹੈਗਾ ਵੀ ਜਿੰਨਾ ਚਿਰ ਆਪਾਂ ਸੇਵਾ ਕਰਦੇ ਹਾਂ, ਸਾਨੂੰ ਸੇਵਾ ਤੋਂ ਬਾਅਦ ਇਹ ਗੱਲ ਇੱਕ ਕਹੀ ਜਾਵੇ ਵੀ ਆਹ ਬੱਚੇ ਫਲਾਣੇ ਫਲਾਣੇ ਬੰਦਿਆਂ ਦੇ ਵੇਲੇ ਨਾਮ ਬਾਣੀ ਦੇ ਨਾਲ ਜੁੜੇ ਹੋਏ ਆ।
ਸਿੰਘ ਸਾਹਿਬ, ਇਹ ਜਿਹੜਾ ਸਮਰ ਕੈਂਪ ਆ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਲਗਾਇਆ ਜਾਂਦਾ ਹੈ? ਤੇ ਦੂਸਰਾ ਇਹ ਕਿੰਨਵਾਂ ਸਮਰ ਕੈਂਪ ਆ ਤੁਹਾਡਾ? ਔਰ
ਨਹੀਂ ਜੀ, ਇਹ ਸਾਡਾ ਇਹ ਸੀਜ਼ਨ ਦਾ ਤਕਰੀਬਨ ਪਿਛਲੇ ਸਾਲ ਵੀ ਲਾਇਆ ਸੀ ਤੇ ਇਸ ਸਾਲ ਇਹ ਗਰਮੀਆਂ ਦੀ ਛੁੱਟੀਆਂ ਵਾਸਤੇ ਲਾਇਆ।
ਤੇ ਇਸ ਵਾਰ ਕਿੰਨੀ ਤਰੀਕ ਤੋਂ ਕਿੰਨੀ?
ਇਸ ਵਾਰ 7 ਤਰੀਕ ਤੋਂ ਆਰੰਭ ਕੀਤਾ ਸੀ ਜੀ, 16 ਤਰੀਕ ਤੱਕ ਸਾਡਾ ਕੈਂਪ ਚੱਲਣਾ, 10 ਦਿਨ ਦਾ।
ਸਿੰਘ ਸਾਹਿਬ, ਇਸ ਸਮਰ ਕੈਂਪ ਦੇ ਵਿੱਚ ਕੋਈ ਫੀਸ ਵੀ ਰੱਖੀ ਗਈ ਹੈ ਬੱਚਿਆਂ ਲਈ?
ਨਹੀਂ ਜੀ, ਕੋਈ ਫੀਸ ਨਹੀਂ ਲਈਦੀ, ਬਲਕਿ ਆਪਣੇ ਕੋਲੋਂ ਕਿਤਾਬਾਂ ਦੇਈ ਦੀਆਂ ਬੱਚਿਆਂ ਨੂੰ, ਚਾਹ ਪਾਣੀ ਦਾ ਇੰਤਜ਼ਾਮ ਥੱਲੇ ਸਾਡੇ ਇੱਥੇ ਮੁਹੱਲੇ 'ਚ ਰਾਜਿੰਦਰ ਸਿੰਘ ਜੀ ਨੇ ਇੰਦਰ ਮਸ਼ੀਨ ਟੂਲ ਵਾਲੇ, ਉਹ ਪਿਛਲੇ ਸਾਲ ਵੀ ਉਹਨਾਂ ਬੱਚਿਆਂ ਦੀ ਸੇਵਾ ਕੀਤੀ, ਹੁਣ ਵੀ ਉਹ ਬੱਚਿਆਂ ਵਾਸਤੇ ਰਿਫਰੈਸ਼ਮੈਂਟ ਜਿਹੜੀ ਥੱਲੇ ਤਿਆਰ ਹੈ ਉਹਨਾਂ ਬੱਚਿਆਂ ਵਾਸਤੇ, ਉਹ ਦਿੰਦੇ ਨੇ ਆਪਣੇ ਆਪਣੇ ਕੋਲੋਂ ਸਾਰਾ।
ਸੋ ਤੁਸੀਂ ਦੇਖਿਆ ਕਿ ਸਿੰਘ ਸਾਹਿਬ ਨੇ ਦੱਸਿਆ ਸਾਨੂੰ ਕਿ ਅਸੀਂ ਇਸ ਗੁਰਮਤਿ ਜਿਹੜਾ ਸਮਰ ਕੈਂਪ ਲਗਾਇਆ ਆ, ਇਹਦੀ ਨਾ ਤਾਂ ਕੋਈ ਫੀਸ ਲੈਂਦੇ ਹਾਂ ਔਰ ਇਸ ਸਮਰ ਕੈਂਪ ਦੇ ਵਿੱਚ ਇਹਨਾਂ ਬੱਚਿਆਂ ਵਾਸਤੇ ਰਿਫਰੈਸ਼ਮੈਂਟ ਵੀ ਤਿਆਰ ਕੀਤੀ ਜਾਂਦੀ ਹੈ, ਜੋ ਇਹਨਾਂ ਨੂੰ ਦਿੱਤੀ ਜਾਂਦੀ ਹੈ ਜਦੋਂ ਇਹ ਕਲਾਸ ਤੋਂ ਫਰੀ ਹੁੰਦੇ ਨੇ। ਸੋ ਇਹ ਵਡਭਾਗੇ ਬੱਚੇ ਨੇ ਜਿਹੜੇ ਕਿ ਆਪਣੀਆਂ ਛੁੱਟੀਆਂ ਦੇ ਵਿੱਚ ਨਾਮ ਬਾਣੀ ਨਾਲ ਜੁੜੇ ਨੇ ਔਰ ਲਾਹਾ ਲੈ ਰਹੇ ਨੇ। ਆਓ ਸਾਡੇ ਨਾਲ ਇੱਕ ਹੋਰ ਸਿੰਘ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਸੀਂ ਇਹ ਦੱਸੋ ਕਿ ਇਹ ਜਿਹੜੀ ਗੁਰਮਤਿ ਸਮਾਗਮ ਆ, ਇਹਦੇ ਵਿੱਚ ਕਿੰਨਾ ਸਿਲੇਬਸ ਔਰ ਕੀ ਮੁੱਢਲੀ ਸਿੱਖਿਆ ਦਿੱਤੀ ਜਾਂਦੀ ਹੈ?
ਦੇਖੋ, ਇਹ ਪਹਿਲਾਂ ਤਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਜੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਲਿਟਰੇਚਰ ਤਿਆਰ ਕਰਕੇ ਦਿੱਤੇ ਗਏ ਨੇ ਬੱਚਿਆਂ ਨੂੰ, ਗੁਰੂ ਨਾਨਕ ਦੇਵ ਤੋਂ ਲੈ ਕੇ ਤੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਜਿਹੜੀ ਬਾਣੀ, ਉਹਦੇ ਬਾਰੇ ਇਹਦੇ 'ਚ ਮਤਲਬ ਉਹਨਾਂ ਨੂੰ ਸਿੱਖਿਆ ਦਿੱਤੀ ਜਾ ਰਹੀ ਹੈ। ਤੇ ਹਾਂਜੀ।
ਇਹ ਜਿਹੜੇ ਬੱਚੇ ਆ, ਇਹ ਖਾਲੀ ਇਸ ਮੁਹੱਲੇ ਦੇ ਹੀ ਨੇ ਕਿ ਜਾਂ ਹੋਰ ਵੀ ਆਸ-ਪਾਸ ਤੋਂ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਐਸਾ ਉਪਰਾਲਾ ਵੀ ਹੋਏਗਾ ਕਿ ਹੋਰਨਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਉਪਰਾਲਾ ਕੀਤਾ ਜਾਏਗਾ?
ਦੇਖੋ ਜੀ, ਇਹਦੇ ਵਿੱਚ ਮਤਲਬ ਮੁਹੱਲੇ ਦੇ, ਇਸ ਇਲਾਕੇ ਦੇ ਤੇ ਹੈਗੇ ਹੈਗੇ ਨੇ ਜ਼ਿਆਦਾ। ਇਹਦੇ ਵਿੱਚ ਜਿਹੜੇ ਬੱਚੇ ਨੇ ਨਾ, ਇਹਨਾਂ ਦੇ ਵਿੱਚ ਜ਼ਿਆਦਾ ਇੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉਹਨਾਂ ਦੇ ਬੱਚੇ ਵੀ ਇਹਦੇ ਵਿੱਚ ਨੇ। ਕੁਝ ਬਾਹਰੋਂ ਵੀ ਆਏ ਹੋਏ ਨੇ ਰਿਸ਼ਤੇਦਾਰਾਂ ਦੇ ਮਿਲਣ ਵਾਸਤੇ, ਉਹ ਵੀ ਬੱਚੇ ਇੱਥੇ ਸਿੱਖਿਆ ਕਰ ਰਹੇ ਨੇ। ਤੇ ਇਹ ਇੱਕ ਫੁਲਵਾੜੀ ਇਹਨਾਂ ਨੇ ਗੁਰੂ ਆਪਣਾ ਗਿਆਨੀ ਹਰਬੰਸ ਸਿੰਘ ਹੋਣੀ ਜਿਹੜੇ ਗੁਰਦੁਆਰਾ ਪ੍ਰਬੰਧਕ ਨੇ ਜਾਂ ਜਨਰਲ ਸਕੱਤਰ ਇੱਥੋਂ ਦੇ, ਉਹਨਾਂ ਨੇ ਇੱਕ ਫੁਲਵਾੜੀ ਤਿਆਰ ਕੀਤੀ ਜਿਹੜੀ ਕਿ ਅੱਗੇ ਜਾ ਕੇ ਇੱਕ ਮਹਿਕਾਂ ਛੱਡੇਗੀ ਮਤਲਬ ਦੁਨੀਆ ਦੇ ਵਿੱਚ। ਤੇ ਇਹ ਜਿਹੜਾ ਉਹਦਾ ਮਤਲਬ ਬੜਾ ਵੱਡਾ ਉਪਰਾਲਾ ਇਹਨਾਂ ਦਾ ਜਿਹੜਾ ਇਹਨਾਂ ਨੇ ਸਮਰ ਕੈਂਪ ਦੇ ਵਿੱਚ ਸ਼ੁਰੂ ਕੀਤਾ।
ਸਿੰਘ ਸਾਹਿਬ, ਇਸ ਸਮਰ ਕੈਂਪ ਵਾਸਤੇ ਕੋਈ ਵਿਸ਼ੇਸ਼ ਅਧਿਆਪਕ ਜਾਂ ਕੋਈ ਟ੍ਰੇਨਰ ਤੁਹਾਡੇ ਵੱਲੋਂ ਕੋਈ ਲਗਾਇਆ ਗਿਆ?
ਅਸੀਂ ਜੀ ਬੇਨਤੀ ਕਰਦੇ ਹਾਂ ਸ਼੍ਰੋਮਣੀ ਕਮੇਟੀ ਨੂੰ, ਪ੍ਰਬੰਧਕ ਕਮੇਟੀ ਸਾਡੇ ਇੱਥੇ ਜੇ ਪਿਛਲੇ ਸਾਲ ਕੈਂਪ ਲਗਾਇਆ ਸੀ, ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਜਿਹੜੇ ਨੇ, ਉਹਨਾਂ ਨੂੰ ਤੇ ਪ੍ਰਚਾਰ ਉਹਨਾਂ ਨੇ ਭੇਜੇ ਸਨ। ਐਸਐਸਸੀ ਸਾਹਿਬ ਗੁਰਨਾਮ ਸਿੰਘ ਜੱਸਲ ਜੋ ਮੈਂਬਰ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ। ਭਾਈ ਮਨਜੀਤ ਸਿੰਘ ਜੀ ਪ੍ਰਚਾਰਕ ਨੇ, ਅੱਜ ਕੱਲ੍ਹ ਉਹਨਾਂ ਦੀ ਡਿਊਟੀ ਲੱਗਦੀ ਸ਼੍ਰੀ ਹਰਗੋਬਿੰਦਪੁਰ ਲੱਗ ਗਈ। ਉਹਨਾਂ ਨੇ ਭਾਈ ਸਾਹਿਬ ਜੀ ਨੂੰ ਫਿਰ ਇੱਥੇ ਭੇਜਿਆ ਸ਼੍ਰੋਮਣੀ ਕਮੇਟੀ ਵੱਲੋਂ ਨੇ। ਇਹ ਸਾਡੇ ਹੀ ਨਹੀਂ ਲੱਗਦਾ, ਹੋਰ ਵੀ ਬਹੁਤ ਸਾਰੇ ਗੁਰਦੁਆਰਿਆਂ 'ਚ ਸਮਰ ਕੈਂਪ ਲੱਗਦੇ ਆ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ। ਔਰ ਮੈਂ ਸਮਝਦਾ ਜਿਹੜੇ ਜਿਹੜੇ ਵੀ ਪ੍ਰਬੰਧਕ ਇਹ ਕੰਮ ਕਰਦੇ, ਉਹ ਸਾਰੇ ਸ਼ਲਾਘਾ ਦੇ ਯੋਗ ਨੇ। ਉਹਨਾਂ ਦਾ ਮੈਂ ਬਹੁਤ ਰਿਣੀ ਆ ਜਿਹੜੇ ਮਤਲਬ ਇਸ ਪਨੀਰੀ ਨੂੰ, ਆਉਣ ਵਾਲੇ ਬੱਚਿਆਂ ਨੂੰ ਗੁਰਮਤਿ ਨਾਲ ਜੋੜਦੇ ਆ। ਹਰ ਗੁਰਦੁਆਰੇ ਨੂੰ, ਹਰ ਸਭਾ ਸੰਗ ਚਾਹੀਦਾ ਜੋੜਨਾ ਸਾਨੂੰ ਬੱਚਿਆਂ ਨੂੰ। ਤੇ ਬਾਕੀ ਬੇਨਤੀ ਕਰੀਦੀ ਆ, ਫਿਰ ਵੀ ਤੁਹਾਨੂੰ ਪਤਾ ਸ਼ੌਂਕ ਹੁੰਦਾ ਬੱਚਿਆਂ ਨੇ ਛੁੱਟੀ ਹੈ ਜੀ ਨਾਨਕੇ, ਨਾਨਕੇ ਸਭ ਤੋਂ ਵੱਡੀ ਗੱਲ ਚੱਲਦੀ ਬਲਕਿ ਮੈਂ ਨਾਨਕੇ ਜਾਣਾ, ਨਾਨਕੇ ਜਾਣਾ। ਬੇਨਤੀ ਕਰੀਦੀ ਹੱਥ ਜੋੜ ਕੇ ਵੀ ਸਾਨੂੰ 10 ਦਿਨ ਦੇ ਦਿਓ, 10 ਦਿਨ ਤੋਂ ਬਾਅਦ ਜਿੱਥੇ ਤੁਸੀਂ ਮਰਜ਼ੀ ਭੇਜ ਦਿਓ। ਫਿਰ ਵੀ ਮੈਂ ਸਮਝਦਾ ਜਿਹੜੇ ਬੱਚੇ ਆਏ ਨਾ, ਉਹਨਾਂ ਦੇ ਮਾਤਾ ਪਿਤਾ ਧੰਨਵਾਦੀ ਉਹਨਾਂ ਦਾ, ਮੈਂ ਰਿਣੀ ਆ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਭੇਜਿਆ।
ਸੋ ਸਿੰਘ ਸਾਹਿਬ ਨੇ ਦੱਸਿਆ ਕਿ ਅਸੀਂ ਇਸ ਦੇ ਵਾਸਤੇ ਅਪੀਲ ਕੀਤੀ ਸੀ ਸ਼੍ਰੋਮਣੀ ਕਮੇਟੀ ਨੂੰ, ਜਿਨ੍ਹਾਂ ਨੇ ਇੱਕ ਸਿੱਖਿਅਕ ਦੇ ਰੂਪ ਦੇ ਵਿੱਚ ਭਾਈ ਸਾਹਿਬ ਨੂੰ ਭੇਜਿਆ ਆ, ਜੋ ਕਿ ਇਹਨਾਂ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦੇ ਰਹੇ ਆ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਆ ਆਪਣਾ ਸਿੰਘ ਸਾਹਿਬ?
ਮੇਰਾ ਨਾਮ ਪੰਥਜੀਤ ਸਿੰਘ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਚਾਰਕ।
ਸਿੰਘ ਸਾਹਿਬ, ਤੁਸੀਂ ਇੱਥੇ ਆਏ ਹੋ ਐਜ਼ ਆ ਸਿੱਖਿਅਕ।
ਜੀ।
ਤੁਸੀਂ ਇਹਨਾਂ ਬੱਚਿਆਂ ਨੂੰ ਦੇਖਿਆ, ਕਿਉਂਕਿ ਇਹ ਸਿੱਖ ਧਰਮ ਦੇ ਨਹੀਂ, ਸਿੰਘ ਸਾਹਿਬ ਨੇ ਦੱਸਿਆ ਕਿ ਹੋਰ ਵੀ ਧਰਮਾਂ ਦੇ ਬੱਚੇ ਨੇ।
ਜੀ।
ਕੀ ਮਹਿਸੂਸ ਕਰਦੇ ਹੋ ਇਹਨਾਂ ਬੱਚਿਆਂ ਨੂੰ ਸਿੱਖਿਆ ਦੇ ਕੇ, ਕੀ ਮਹਿਸੂਸ ਕਰਦੇ ਹੋ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਇਹਨਾਂ ਬੱਚਿਆਂ ਦਾ ਭਵਿੱਖ ਕਿੱਥੇ ਵੇਖਦੇ ਹੋ?
ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਕਿ ਜਿਵੇਂ ਅੱਜ ਗਰਮੀਆਂ ਦੀ ਛੁੱਟੀਆਂ ਦੇ ਹੋਣ ਦੇ ਬਾਵਜੂਦ ਵੀ ਬੱਚੇ ਕਲਾਸਾਂ ਅਟੈਂਡ ਕਰ ਰਹੇ ਨੇ। ਵੱਡੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਗੁਰਬਾਣੀ ਪੜ੍ਹਨ ਲਈ ਬੱਚਿਆਂ ਕੋਲ ਟਾਈਮ ਹੀ ਨਹੀਂ, ਨਾ ਸਿਆਣਿਆਂ ਕੋਲ, ਨਾ ਬਜ਼ੁਰਗਾਂ ਕੋਲ, ਕਿਸੇ ਕੋਲ ਬਹੁਤ ਜ਼ਿਆਦਾ ਟਾਈਮ ਨਹੀਂ ਹੈਗਾ। ਪਰ ਫਿਰ ਵੀ ਅੱਜ ਦੇ ਸਮੇਂ ਦੇ ਵਿੱਚ ਇਹ ਬੱਚਿਆਂ ਨੂੰ ਨਿਤਨੇਮ ਦੀਆਂ ਬਾਣੀਆਂ, ਗੁਰਬਾਣੀ ਜਿਹੜੀ ਯਾਦ ਕੀਤੀ ਹੋਈ ਹੈ, ਜਾਪ ਸਾਹਿਬ ਯਾਦ ਆ, ਆਨੰਦ ਸਾਹਿਬ ਯਾਦ ਆ, ਜਪਜੀ ਸਾਹਿਬ ਯਾਦ ਆ, ਪੰਜ ਬਾਣੀਆਂ ਜਿਹੜੀਆਂ ਯਾਦ ਨੇ, ਰਹਿਰਾਸ ਦੀ ਬਾਣੀ ਯਾਦ ਆ, ਸੋਹਿਲਾ ਸਾਹਿਬ ਦੀ ਬਾਣੀ ਯਾਦ ਆ। ਉਹ ਬੱਚੇ ਇਤਿਹਾਸ ਦੇ ਨਾਲ ਵੀ ਜੁੜਦੇ ਨੇ। ਬਹੁਤ ਵਧੀਆ। ਜਿੰਨਾ ਵੀ ਆਪਾਂ ਸਿਲੇਬਸ ਦਿੰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਿਤਾਬ ਜਿਹੜੀ ਛਾਪੀ ਗਈ ਆ, ਆਓ ਗੁਰ ਇਤਿਹਾਸ ਜਾਣੀਏ, ਜਿਹੜੀ ਕਿ ਸੰਖੇਪ ਵਿੱਚ 10 ਗੁਰੂ ਸਾਹਿਬਾਨਾਂ ਦਾ ਇਤਿਹਾਸ ਲਿਖਿਆ। ਉਹਦੇ ਵਿੱਚ ਅਸੀਂ ਇਤਿਹਾਸ ਦੇ ਵਿੱਚ ਬੱਚੇ ਨੂੰ ਸਵਾਲ ਕਰਦੇ ਹਾਂ, ਉਹ ਬੱਚੇ ਸਾਨੂੰ ਜਵਾਬ ਦਿੰਦੇ ਨੇ। ਬੜਾ ਵਧੀਆ ਲੱਗਦਾ ਕਿ ਅੱਜ ਦੀ ਪਨੀਰੀ ਨੂੰ ਜੋ ਕਿ ਵੱਧ ਤੋਂ ਵੱਧ ਲੋੜ ਆ ਕਿ ਜਿਹੜਾ ਅੱਜ ਦਾ ਸਮਾਂ, ਕਿਉਂਕਿ ਅੱਜ ਜਿਹੜੀ ਪਨੀਰੀ ਨੂੰ ਜਿਹੜੀ ਕੌਮ ਆਪਣੀ ਪਨੀਰੀ ਨੂੰ ਸਾਂਭ ਲੈਂਦੀ ਹੈ, ਉਹਦਾ ਭਵਿੱਖ ਸਹੀ ਹੁੰਦਾ।
ਕਹਿੰਦੇ ਨੇ ਕਿ ਜੇ ਪੰਜਾਬੀ ਸ਼ੁੱਧ ਪੜ੍ਹਨੀ ਆਉਂਦੀ ਹੈ ਤਾਂ ਗੁਰਬਾਣੀ ਪੜ੍ਹੀ ਜਾ ਸਕਦੀ ਹੈ, ਪਰ ਬੱਚੇ ਅੱਜ ਜਿੱਥੇ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਘੱਟ ਅਹਿਮੀਅਤ ਦੇ ਕੇ ਇੰਗਲਿਸ਼ ਜਾਂ ਹਿੰਦੀ ਨਾਲ ਜਾਂ ਹੋਰ ਲੈਂਗੁਏਜ ਦੇ ਨਾਲ ਜੁੜੇ ਨੇ। ਸਾਨੂੰ ਆਪਣੀ ਮਾਤਰ ਭਾਸ਼ਾ ਪੰਜਾਬੀ ਨਾਲ ਜ਼ਰੂਰ ਜੁੜਨਾ ਚਾਹੀਦਾ। ਕਈਆਂ ਬੱਚਿਆਂ ਨੂੰ ਜਿੱਦਾਂ ਕਿ ਪੰਜਾਬੀ ਬਹੁਤ ਘੱਟ ਪੜ੍ਹਨੀ ਜਾਂ ਬੋਲਣੀ ਆਉਂਦੀ ਆ, ਫਿਰ ਕੀ ਉੱਥੇ ਕੋਈ ਮੁਸ਼ਕਲ ਆਉਂਦੀ ਹੈ ਤੁਹਾਨੂੰ ਇਹਨਾਂ ਨੂੰ ਸਿੱਖਿਆ ਦੇਣ ਦੀ ਕਿ ਜਾਂ ਕਿੱਦਾਂ ਇਹ ਉਸ ਚੀਜ਼ ਨੂੰ ਕਵਰ ਕਰਦੇ ਨੇ?
ਇਹ ਬੱਚੇ ਜਿੰਨੇ ਵੀ ਆ ਰਹੇ ਨੇ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ ਅੱਜ ਪੰਜਾਬ ਦੇ ਵਿੱਚ, ਕਿਉਂਕਿ ਸਾਡੀ ਮਾਤਰ ਭਾਸ਼ਾ ਪੰਜਾਬੀ ਹੈ। ਜਿੰਨਾ ਚਿਰ ਅਸੀਂ ਪੰਜਾਬੀ ਨਹੀਂ ਪੜ੍ਹਾਂਗੇ, ਗੁਰਬਾਣੀ ਗੁਰਮੁਖੀ ਜੋ ਲਿਖੀ ਹੋਈ ਆ, ਅਸੀਂ ਗੁਰਬਾਣੀ ਨੂੰ ਸਹੀ ਢੰਗ ਦੇ ਨਾਲ ਨਹੀਂ ਪੜ੍ਹ ਸਕਦੇ, ਕਿਉਂਕਿ ਅੱਜ ਦੇ ਸਮੇਂ 'ਚ ਇੰਗਲਿਸ਼ ਜ਼ਰੂਰੀ ਆ। ਅਸੀਂ ਚਾਹੁੰਦੇ ਹਾਂ ਕਿ ਇੰਗਲਿਸ਼ ਪੜ੍ਹੀ ਜਾਵੇ, ਪਰ ਹਾਂ, ਉਸ ਦੇ ਨਾਲ ਇਹ ਲਾਜ਼ਮੀ ਆ ਕਿ ਸਾਨੂੰ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਨਾ ਜ਼ਰੂਰੀ ਹੈ, ਕਿਉਂਕਿ ਸਾਡਾ ਹਿਸਟਰੀ, ਇਤਿਹਾਸ, ਸਾਡੀ ਗੁਰਬਾਣੀ ਜੋ ਵੀ ਆ ਪੰਜਾਬੀ ਦੇ ਵਿੱਚ ਲਿਖੀ ਗਈ ਆ। ਬਾਕੀ ਮੁਸ਼ਕਲ ਸਾਨੂੰ ਇੱਥੇ ਕੋਈ ਨਹੀਂ ਆਈ, ਕਿਉਂਕਿ ਇਹ ਬੱਚੇ ਜਿਹੜੇ ਆ ਪੰਜਾਬੀ ਦੇ ਨਾਲ ਜੁੜੇ ਹੋਏ ਨੇ, ਪੰਜਾਬੀ ਸਹੀ ਢੰਗ ਦੇ ਨਾਲ ਪੜ੍ਹਦੇ ਨੇ। ਬਾਕੀ ਜਿਹੜੀ ਮੁਸ਼ਕਲ ਆ ਥੋੜ੍ਹੀ ਬਹੁਤੀ, ਜੋ ਸਾਡੇ ਕੋਲੋਂ ਵੱਧ ਤੋਂ ਵੱਧ ਜਿਹੜੇ ਤਰੀਕੇ ਦੇ ਨਾਲ ਅਸੀਂ ਬੱਚੇ ਨੂੰ ਸਮਝਾ ਸਕਦੇ ਹਾਂ, ਸਮਝਾਉਣ ਦਾ ਯਤਨ ਕਰੀਦਾ ਵਾ।
ਸਾਡੇ ਨਾਲ ਜਿਹੜੇ ਸਿੱਖਿਅਕ ਆਏ ਨੇ ਗੁਰਦੁਆਰਾ ਸ਼੍ਰੋਮਣੀ ਕਮੇਟੀ ਵੱਲੋਂ, ਉਹਨਾਂ ਨੇ ਦੱਸਿਆ ਕਿ ਗੁਰੂ ਸਾਹਿਬ ਨੇ ਸਾਂਝੀ ਵਾਰਤਾ ਦਾ ਉਪਦੇਸ਼ ਦਿੱਤਾ ਆ। ਸੋ ਇੱਥੇ ਕੋਈ ਇਹ ਨਹੀਂ ਆ ਕਿ ਗੁਰਸਿੱਖ ਪਰਿਵਾਰ ਦੇ ਹੀ ਬੱਚੇ ਨੇ ਜਾਂ ਇੱਥੇ ਪ੍ਰਵਾਸੀ ਵੀ, ਜਿਹੜੇ ਪ੍ਰਵਾਸੀ ਮਜ਼ਦੂਰ ਵੀਰ ਨੇ ਸਾਡੇ ਇੱਥੇ ਮਿਹਨਤ ਕਰਦੇ ਨੇ, ਉਹਨਾਂ ਦੇ ਵੀ ਬੱਚੇ ਇਸ ਗੁਰਮਤਿ ਵਿਦਿਆਲੇ ਦੇ ਵਿੱਚ ਆ ਕੇ ਸਿੱਖਿਆ ਲੈ ਰਹੇ। ਇੱਕ ਛੋਟੀ ਜਿਹੀ ਬੱਚੀ ਹੈ ਸਾਡੇ ਨਾਲ ਮੌਜੂਦ, ਗੱਲ ਕਰਦੇ ਹਾਂ। ਇਹ ਦੱਸਿਆ ਜਾ ਰਿਹਾ ਕਿ ਪ੍ਰਵਾਸੀ ਇਹ ਪਰਿਵਾਰ ਦੀ ਬੱਚੀ ਆ, ਇਹਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ ਜੀ?
ਮੇਰਾ ਨਾਮ ਰੋਸ਼ਨ ਕੁਮਾਰੀ।
ਰੋਸ਼ਨੀ ਕੁਮਾਰੀ ਜੀ, ਤੁਸੀਂ ਇੱਥੇ ਗੁਰਮਤਿ ਦੀ ਸਿੱਖਿਆ ਲੈ ਰਹੇ ਹੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਬੜਾ ਵਧੀਆ ਲੱਗਦਾ ਹੈ।
ਤੇ ਕਿੱਦਣ ਤੋਂ ਤੁਸੀਂ ਆ ਰਹੇ ਹੋ ਇਸ ਵਿਦਿਆਲੇ ਦੇ ਵਿੱਚ?
7 ਤਰੀਕ ਤੋਂ।
ਤੇ ਤੁਸੀਂ ਹੁਣ ਤੱਕ ਇਸ ਵਿਦਿਆਲੇ ਦੇ ਵਿੱਚੋਂ ਬੇਟਾ ਕੀ ਕੀ ਸਿੱਖਿਆ?
ਬੜਾ ਕੁਛ।
ਤੇ ਕੁਛ ਸੁਣਾਓਗੇ ਸਾਨੂੰ?
ਹਾਂਜੀ।
ਪੰਜ ਪਿਆਰਿਆਂ ਦੇ ਨਾਂ ਆਉਂਦੇ ਨੇ ਤੁਹਾਨੂੰ? ਹਾਂਜੀ, ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਸੋ ਇੱਕ ਹੋਰ ਸਾਡੇ ਨਾਲ ਬੱਚੀ ਹੈ, ਉਹਦੇ ਕੋਲੋਂ ਵੀ ਆਪਾਂ ਸੁਣਦੇ ਹਾਂ ਹੁਣ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਮੀਤ ਕੌਰ ਹੈ।
ਤੇ ਤੁਸੀਂ ਕਿਸ ਦਿਨ ਤੋਂ ਲੈ ਕੇ ਇਸ ਵਿਦਿਆਲੇ 'ਚ ਆ ਰਹੇ ਜੇ ਕਿ ਜਾਂ ਸਟਾਰਟਿੰਗ ਤੋਂ ਹੀ?
ਮੈਂ ਸਟਾਰਟਿੰਗ ਤੋਂ ਆ ਰਹੀ ਹਾਂ।
ਤੇ ਹੁਣ ਤੱਕ ਜੋ ਵੀ ਦੱਸ ਰਹੇ ਨੇ ਤੁਹਾਡੇ ਟੀਚਰ, ਜੋ ਵੀ ਤੁਹਾਨੂੰ ਦੱਸਦੇ ਨੇ, ਉਹ ਤੁਹਾਡੇ ਸਮਝ ਆਉਂਦੀ ਹੈ?
ਹਾਂਜੀ।
ਕੁਛ ਸੁਣਾਓਗੇ?
ਹਾਂਜੀ।
ਕੀ ਸੁਣਾਓਗੇ?
10 ਗੁਰੂਆਂ ਦੇ ਨਾਮ। ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਸਰੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਸਰੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, 10ਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਐਂਡ ਦਸਾਂ ਪਾਤਸ਼ਾਹੀ ਜੋਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਸੋ ਸਾਡੇ ਨਾਲ ਇੱਕ ਬੇਟਾ ਵੀ ਮੌਜੂਦ ਆ, ਜਿੱਥੇ ਕਿ ਅੱਜ ਕਹਿ ਰਹੇ ਨੇ ਕਿ ਜਿਹੜੀ ਇਸ ਉਮਰ ਦੇ ਬੱਚੇ ਜਿਹੜੇ ਆ ਉਹ ਗਲਤ ਸਾਈਡ ਜਾ ਰਹੇ ਨੇ, ਜਵਾਨੀ ਜਿਹੜੀ ਆ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਪਰ ਇਹ ਸਿੱਖ ਬੱਚਾ ਜੋ ਕਿ ਇੱਥੇ ਗੁਰਮਤਿ ਵਿਦਿਆਲੇ ਦੇ ਵਿੱਚ ਆਉਂਦਾ ਹੈ, ਆਪਣੇ ਜੀਵਨ ਨੂੰ ਵੱਖਰੀ ਸੇਧ ਦੇਣ ਲਈ ਉਹ ਗੁਰਮਤਿ ਦੀ ਸਿੱਖਿਆ ਲੈ ਰਿਹਾ ਹੈ। ਉਹਦੇ ਨਾਲ ਵੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਬੇਟਾ ਆਪਣਾ?
ਵਾਹਿਗੁਰੂ ਜੀ ਕੀ ਫਤਿਹ। ਚੰਦਨਵੀਰ ਸਿੰਘ।
ਬੇਟਾ, ਤੁਸੀਂ ਗੁਰਮਤਿ ਦੀ ਸਿੱਖਿਆ ਲੈ ਰਹੇ ਹੋ, ਕਿੱਦਾਂ ਦਾ ਲੱਗਦਾ ਤੁਹਾਨੂੰ ਤੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਦਾ ਅਤੇ ਸਾਨੂੰ ਨਾ ਸ਼ਾਂਤੀ ਜਿਹੀ ਮਹਿਸੂਸ ਹੁੰਦੀ ਗੁਰੂ ਘਰ ਆਣ ਕੇ। ਜਿੱਦਾਂ ਪਹਿਲਾਂ ਮਨ ਨਾ ਟਿਕਦਾ ਨਹੀਂ, ਜਿੱਦਾਂ ਘਰੇ ਬਹਿ ਕੇ, ਅਤੇ ਗੁਰਦੁਆਰੇ ਆਣ ਕੇ ਬਾਬਾ ਜੀ ਵੀ ਸਾਡੇ ਜਵਾਬਾਂ ਦਾ ਸਵਾਲਾਂ ਦਾ ਜਵਾਬ ਦੇ ਦਿੰਦੇ ਨੇ ਪੂਰੇ ਵਧੀਆ, ਅਤੇ ਸਾਨੂੰ ਰਿਫਰੈਸ਼ਮੈਂਟ ਵੀ ਇੱਥੇ ਮਿਲਦੀ ਆ ਅਤੇ ਜਿਹੜੇ ਗੁਰੂਆਂ ਬਾਰੇ ਸਾਨੂੰ ਨਹੀਂ ਵੀ ਪਤਾ, ਉਹਨਾਂ ਬਾਰੇ ਵੀ ਬਹੁਤ ਜਾਣਕਾਰੀ ਮਿਲੀ ਆ।
ਸਾਡੇ ਨਾਲ ਇੱਕ ਹੋਰ ਬੱਚੀ ਮੌਜੂਦ ਆ ਜੋ ਕਿ ਹਿੰਦੂ ਪਰਿਵਾਰ ਦੀ ਇਹ ਬੱਚੀ ਆ। ਇਹ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਗੁਰਮਤਿ ਦੀ ਸਿੱਖਿਆ ਲੈ ਰਹੀ ਆ। ਆਓ ਇਸ ਬੱਚੀ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਬੇਟਾ ਜੀ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕ੍ਰਿਸ਼ਮਾ ਕੁਮਾਰੀ ਹੈ।
ਧਰਮ ਸਾਰੇ ਬਰਾਬਰ ਆ, ਪਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਆ ਕਿ ਆ ਕੇ ਤੁਸੀਂ ਗੁਰਮਤਿ ਦੀ ਸਿੱਖਿਆ ਲੈਂਦੇ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ।
ਤੇ ਹੁਣ ਤੱਕ ਕੀ ਕੀ ਕੰਠ ਕਰ ਚੁੱਕੇ ਹੋ?
ਅਸੀਂ ਬਹੁਤ ਕੁਛ ਯਾਦ ਕਰ ਚੁੱਕੇ ਹਾਂ।
ਸੁਣਾਓਗੇ ਕੁਛ ਹੁਣ? ਆਪਣੀ ਮਰਜ਼ੀ ਨਾਲ ਹੀ ਮੈਨੂੰ ਕੁਛ ਸੁਣਾਓ।
ਚਾਰ ਸਾਹਿਬਜ਼ਾਦੇ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਬੱਚੀ ਹੋਰ ਆ ਸਾਡੇ ਨਾਲ, ਅਸੀਂ ਉਸ ਬੱਚੀ ਨੂੰ ਕਵਾਂਗੇ ਕਿ ਜਪਜੀ ਸਾਹਿਬ ਦੀ ਬਾਣੀ ਦੇ ਵਿੱਚੋਂ ਸਾਨੂੰ ਬੇਸ਼ੱਕ ਪਹਿਲੀ ਪੌੜੀ ਦਾ ਪਾਠ ਹੀ ਸੁਣਾਉਣ, ਜ਼ਰੂਰ ਸੁਣਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨਪ੍ਰੀਤ ਕੌਰ ਹੈ। ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਪੰਜ ਤਖਤਾਂ ਦੇ ਨਾਮ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਹਜ਼ੂਰ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਅਸੀਂ ਜੋ ਇਹ ਗੁਰਮਤਿ ਦਾ ਸਮਰ ਕੈਂਪ ਸ਼ੁਰੂ ਕੀਤਾ ਗਿਆ ਸੀ, ਇਸ ਦੇ ਵਿੱਚ ਅਸੀਂ ਵੱਖ-ਵੱਖ ਪ੍ਰਬੰਧਕ ਨਾਲ ਔਰ ਸਿੱਖਿਅਕ ਨਾਲ ਔਰ ਬੱਚਿਆਂ ਨਾਲ ਵੀ ਗੱਲਬਾਤ ਕੀਤੀ। ਬੱਚਿਆਂ ਨੇ ਜੋ ਵੀ ਇਸ ਸਮਰ ਕੈਂਪ ਵਿੱਚ ਸਿੱਖਿਆ, ਉਹ ਸਾਡੇ ਕੈਮਰੇ ਤੇ ਉਹਨਾਂ ਨੇ ਆ ਕੇ ਸੁਣਾਇਆ। ਬਾਣੀ ਜਿਹੜੀ ਆ ਉਹਨਾਂ ਨੇ ਕੰਠ ਕੀਤੀ, ਚਾਰ ਸਾਹਿਬਜ਼ਾਦਿਆਂ ਦੇ ਨਾਂ, ਪੰਜ ਪਿਆਰਿਆਂ ਦੇ ਨਾਂ, 10 ਗੁਰੂ ਸਾਹਿਬਾਨਾਂ ਦੇ ਨਾਂ। ਇੱਥੇ ਵੱਡੀ ਗੱਲ ਇਹ ਹੈ ਕਿ ਇਸ ਸਮਰ ਕੈਂਪ ਦੇ ਵਿੱਚ ਜਿੱਥੇ ਸਿੱਖ ਧਰਮ ਦੇ ਬੱਚੇ ਆਏ ਨੇ, ਉੱਥੇ ਹਿੰਦੂ ਧਰਮ ਦੇ ਔਰ ਪ੍ਰਵਾਸੀ ਮਜ਼ਦੂਰ ਭਰਾਵਾਂ ਦੇ ਵੀ ਬੱਚੇ ਆ ਕੇ ਇਸ ਸਮਰ ਕੈਂਪ ਵਿੱਚ ਸਿੱਖਿਆ ਲੈ ਰਹੇ ਨੇ ਔਰ ਆਨੰਦ ਮਾਣ ਰਹੇ ਨੇ ਇਸ ਸਮਰ ਕੈਂਪ ਦਾ।
ਸੋ ਸਾਨੂੰ ਸਾਰਿਆਂ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਸਮਰ ਕੈਂਪ ਲਗਾਉਣੇ ਔਰ ਬੱਚਿਆਂ ਨੂੰ ਸਹੀ ਸੇਧ ਦੇ ਕੇ ਗੁਰਬਾਣੀ ਨਾਲ ਜੋੜਨਾ, ਆਪਣੇ ਧਰਮ ਨਾਲ ਜੋੜਨਾ, ਤਾਂ ਜੋ ਸਾਡੇ ਬੱਚੇ ਨਾ ਭਟਕਣ ਅਤੇ ਸਿੱਧੀ ਰਾਹ 'ਤੇ ਚੱਲਣ। ਸੋ ਦੇਖਦੇ ਰਹੋ ਚੈਨਲ The RN News.